ਹਾਂਜੀ ਭਰਾਵੋ, ਲਓ ਜੀ, ਆਪਾਂ ਵੱਢਦੇ ਆਂ ਪਏ ਅੱਜ ਬੌਣੇ ਬੂਟਿਆਂ ਵਾਲੀ, ਜਿਹੜੀ ਆਪਣੀ ਖਰਾਬ ਹੋ ਗਈ ਸੀ। ਤੇ ਮੈਨੂੰ ਨਹੀਂ ਲੱਗਦਾ ਵੀ ਸਾਲਾ ਕੁਆਂਟਲ ਦਾਣੇ ਵੀ ਨਿਕਲ ਜਾਣ ਵਿੱਚੋਂ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ, ਬੜਾ ਬੁਰਾ ਹਾਲ ਹੋਇਆ ਐਦਾਂ ਦੀ ਤਾਂ ਭਰਾਵੋ। ਤੇ ਪਰਮਾਤਮਾ ਦਾ ਬਸ ਸ਼ੁਕਰੀਆ ਅਦਾ ਕਰਨੇ ਆ ਵੀ ਜੋ ਕੁਝ ਵੀ ਤੂੰ ਦਿੱਤਾ ਏ, ਬੜਾ ਕੁਝ ਦੇ ਦਿੱਤਾ। ਤੇ ਸਿਰਫ ਕਹਿ ਦਿੰਦੇ ਨੇ ਪਰਿਵਾਰਾਂ ਦੀ ਸੁੱਖ ਚਾਹੀਦੀ ਹੈ। ਇਹ ਸਿਲਸਿਲੇ ਤਾਂ ਚੱਲਦੇ ਰਹਿੰਦੇ ਨੇ, ਕਦੇ ਘਾਟੇ ਤੇ ਕਦੇ ਵਾਧੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਲੱਗੇ ਸੀ ਫਿਰ ਵੀਡੀਓ ਦੀ ਸ਼ੁਰੂਆਤ ਕਰਨ ਤੇ ਆਪਾਂ ਆ ਗਏ ਸੀ ਮੰਡੀ। ਦੋ ਟਰਾਲੀਆਂ ਲੈ ਆਏ ਸੀ ਮੰਡੀ ਅੱਜ ਸਵੇਰੇ ਤੇ ਟਰਾਲੀਆਂ ਹੁੰਦੀਆਂ ਨੇ ਪਈਆਂ ਖਾਲੀ। ਲਓ ਜੀ, ਕਰਦੇ ਆਂ ਫਿਰ ਵੀਡੀਓ ਦੀ ਸ਼ੁਰੂਆਤ। ਜਿਹੜੇ ਭਰਾ ਨਵੇਂ ਨੇ ਚੈਨਲ ਦੇ ਉੱਤੇ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਅੱਜ ਵੀ ਮਸ਼ੀਨ ਲੱਗਣੀ ਹੈ ਆਪਣੇ ਫੇਰ ਦੁਬਾਰਾ ਤੇ ਮਸ਼ੀਨ ਪਿੰਡੇ ਹੀ ਖੜ੍ਹੀ ਹੈ ਤੇ ਹੁਣ ਮਸ਼ੀਨ ਲਗਾਤਾਰ ਆਪਣੇ ਕੋਲ ਹੀ ਰਹਿਣੀ ਹੈ ਜਿੰਨਾ ਚਿਰ ਆਪਣਾ ਕੰਮ ਨਿਬੜ ਨਹੀਂ ਜਾਂਦਾ। ਤੇ ਇੱਕ ਟਰਾਲੀ ਖੜ੍ਹੀ ਹੈ ਘਰ, ਆ ਉਤਾਰ ਕੇ ਫਿਰ ਦੇਖਦੇ ਹਾਂ, ਉਹਦਾ ਵੀ ਗੇੜਾ ਲਾ ਦਿੰਨੇ ਆਂ। ਲਓ ਜੀ, ਕਰੋ ਚੈੱਕ ਮੰਡੀ ਦਾ ਵਿਊ। ਸਵੇਰ ਸਵੇਰ ਦਾ ਟਾਈਮ ਹੈ, ਝੋਨੇ ਉਤਰਦੇ ਨੇ ਪਏ। ਮੈਂ ਇੱਕ ਗੱਲ ਸੋਚਦਾ ਸੀ ਪਿਆ, ਮੈਂ ਕਿਹਾ ਅੱਗੇ ਜ਼ਮੀਨਾਂ ਜ਼ਿਮੀਂਦਾਰਾਂ ਦੇ ਕੋਲ ਜ਼ਿਆਦੀਆਂ ਸੀ ਤੇ ਟਰੈਕਟਰ ਛੋਟੇ ਸੀ। ਹੁਣ ਜ਼ਮੀਨਾਂ ਹੌਲੀ ਹੌਲੀ ਘਟਦੀਆਂ ਜਾਂਦੀਆਂ ਨੇ ਪਈਆਂ ਤੇ ਟਰੈਕਟਰ ਵੱਡੇ ਹੋਈ ਜਾਂਦੇ ਨੇ ਪਏ, ਟਰਾਲੀਆਂ ਵੱਡੀਆਂ ਹੋਈ ਜਾਂਦੀਆਂ ਨੇ ਪਈਆਂ।
ਹੁਣ ਕਿੱਡੀਆਂ ਕਿੱਡੀਆਂ ਟਰਾਲੀਆਂ ਨੇ, ਕਿੱਡੇ ਕਿੱਡੇ ਟਰੈਕਟਰ ਨੇ। ਪਹਿਲਾਂ ਅੱਗੇ ਕੰਮ ਕਿੰਨੇ ਕਿੰਨੇ ਦਿਨ ਚੱਲੀ ਜਾਂਦਾ ਹੁੰਦਾ ਸੀ, ਹੁਣ ਬਸ ਝਟਪਟ ਕੰਮ ਨਿਬੜ ਜਾਂਦਾ, ਮਸ਼ੀਨਰੀ ਦਾ ਯੁੱਗ ਆ ਗਿਆ।
ਹਾਂਜੀ ਭਰਾਵੋ, ਲਓ ਜੀ, ਆਪਾਂ ਵੱਢਦੇ ਆਂ ਪਏ ਅੱਜ ਬੌਣੇ ਬੂਟਿਆਂ ਵਾਲੀ, ਜਿਹੜੀ ਆਪਣੀ ਖਰਾਬ ਹੋ ਗਈ ਸੀ। ਤੇ ਮੈਨੂੰ ਨਹੀਂ ਲੱਗਦਾ ਵੀ ਸਾਲਾ ਕੁਆਂਟਲ ਦਾਣੇ ਵੀ ਨਿਕਲ ਜਾਣ ਵਿੱਚੋਂ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ, ਬੜਾ ਬੁਰਾ ਹਾਲ ਹੋਇਆ। ਐਦਾਂ ਦੀ ਤਾਂ ਭਰਾਵੋ ਕਦੇ ਨਹੀਂ ਹੋਈ ਹੋਣੀ ਜਿੱਦਾਂ ਦੀ ਜਦੋਂ 22 ਦੇ ਵਿੱਚ ਬਿਮਾਰੀ ਆਈ ਸੀ ਨਾ। ਆਹ ਲਓ, ਕਰ ਲਓ ਚੈੱਕ, ਜਮਾਂ ਸਾਲੀ ਫੂਸ ਏ ਬਣ ਗਈ ਹੈ। ਦੇਖ ਲਓ, ਹੈ ਕੋਈ ਡੱਕਾ? ਇੱਥੇ ਰੱਬ ਨੂੰ ਦੋਸ਼ ਦਈਏ ਕਿ ਇਹਨਾਂ ਯੂਨੀਵਰਸਿਟੀਆਂ ਨੂੰ ਦੋਸ਼ ਦਈਏ? ਆਹ ਦੇਖ ਲਓ ਭਰਾਵੋ, ਰੋਣ ਨਿਕਲਦਾ ਵਿੱਚ ਖੜ੍ਹ ਕੇ। 6 ਮਹੀਨੇ ਪਾਲ ਪਾਲ ਕੇ, ਫਸਲ ਪਾਲ ਪਾਲ ਕੇ ਸਾਲਾ ਕਲੇਜਾ ਫੁੱਕ ਜਾਂਦਾ। ਆਹ ਨਿਕਲੇਗੀ 1 ਕੁਆਂਟਲ ਜੀਰੀ ਵਿੱਚੋਂ? ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ। ਆਪਾਂ ਤਾਂ ਸਿੱਧੀਆਂ ਗੱਲਾਂ ਕਰਦੇ ਆਂ, ਆਪਾਂ ਕੋਈ ਲਕੋ ਛੁਪੋ ਨਹੀਂ ਹੁੰਦੇ ਹੈਗੇ। ਕਰ ਲਓ ਪ੍ਰਮੋਟ ਯੂਨੀਵਰਸਿਟੀਆਂ ਨੂੰ, ਉਜਾੜ ਤੇ ਕਿਸਾਨ। ਆਹ ਤਾਂ ਸਾਡੇ ਨਾਲ ਤਾਂ ਸਾਲੀ ਹੜ੍ਹਾਂ ਨਾਲੋਂ ਵੀ ਜ਼ਿਆਦਾ ਮਾੜੀ ਹੋਈ ਹੈ। ਹੜ੍ਹਾਂ ਵਾਲਿਆਂ ਨੂੰ ਸੰਤੁਸ਼ਟੀ ਤਾਂ ਹੋ ਗਈ ਵੀ ਸਾਡੀ ਜੀਰੀ ਮਰ ਗਈ, ਪਰ ਅਸੀਂ ਨਾ ਮਰਿਆਂ 'ਚ ਨਾ ਜਿਉਂਦਿਆਂ ਦੇ ਵਿੱਚ। ਜਿਹੜਾ ਆਹ ਤੇਲ ਫੁੱਕਦਾ ਪਿਆ ਮਸ਼ੀਨ ਵਾਲੇ ਦਾ, ਮਸ਼ੀਨ ਵਾਲੇ ਨੂੰ ਤਾਂ ਖਰਚਾ ਦੇਣਾ ਹੀ ਦੇਣਾ ਹੈ ਨਾ। ਮੈਨੂੰ ਲੱਗਦਾ ਨਹੀਂ ਇਹਦੇ 'ਚੋਂ ਕੁਆਂਟਲ ਦਾਣੇ ਨਿਕਲਣ। ਦੇਖ ਲਓ, ਇਹ ਹਾਲ ਨੇ। ਤੇ ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਏ, ਇਹ ਬੀਜਾਂ ਤੋਂ ਬਚੋ। PR 131, PR 132, ਮੈਂ ਵਾਰ-ਵਾਰ ਕਹਿਣਾ, ਕੱਲ੍ਹ ਵੀ ਮੈਂ ਵੀਡੀਓ ਪਾਈ ਹੈ, ਉਹਦੇ 'ਚ ਵੀ ਮੈਂ ਇਹੀ ਵਾਰ-ਵਾਰ ਰਿਕੁਐਸਟ ਕਰੀ ਹੈ, ਭਰਾਵੋ, ਭੁੱਲ ਕੇ ਵੀ PR 131, 32 ਕਦੇ ਨਾ ਲਾਇਓ, ਖਾਸ ਕਰਕੇ ਸਾਡੇ ਏਰੀਏ ਫਤਿਹਗੜ੍ਹ ਸਾਹਿਬ ਦੇ ਵਿੱਚ। 22 ਦੇ ਵਿੱਚ ਵੀ ਬਿਮਾਰੀ ਆਈ ਸੀ, ਉਦੋਂ ਫੇਰ ਵੀ ਕੋਈ 20-22 ਕੁਆਂਟਲ ਝੋਨਾ ਫੇਰ ਵੀ ਨਿਕਲਿਆ ਸੀ ਉਸ ਸਾਲ, ਪਰ ਐਤਕੀ ਵਰਗੀ ਤਾਂ ਬੁਰੀ ਕਦੇ ਨਹੀਂ ਹੋਈ ਹੋਣੀ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ, ਇਹਦੇ 'ਚ ਕੋਈ ਝੂਠ ਨਹੀਂ, ਕੋਈ ਲੁਕੋ ਨਹੀਂ, ਕੋਈ ਛੁਪੋ ਨਹੀਂ। ਇੱਕ ਇੱਕ ਕੁਆਂਟਲ ਜੀਰੀ ਨਿਕਲਦੀ ਹੈ। ਮਸ਼ੀਨ ਦਾ ਟੈਂਕ ਨਹੀਂ ਭਰਨ ਚ ਆਉਂਦਾ ਪਿਆ, 2 ਕਿੱਲਿਆਂ ਦਾ ਘੇਰਾ ਵਲਿਆ ਹੋਇਆ ਮਸ਼ੀਨ ਨੇ। ਆਹ ਝੋਨਾ ਆਪਾਂ ਵਾਹ ਕੇ 1509 ਲਾਇਆ ਸੀ, ਇਹਦੇ ਵਿੱਚ ਆਹ 2 ਕਿੱਲੇ ਆਪਣੇ ਸਟਾਰਟਿੰਗ ਦੇ ਵਿੱਚ ਖਰਾਬ ਹੋ ਗਏ ਸੀ, ਇਹ ਆਪਾਂ ਵਾਹ ਕੇ ਹੀ ਦੁਬਾਰਾ ਲਾ ਦਿੱਤੇ ਸੀ। ਇਹਨੂੰ ਸੁੰਡੀ ਖਾ ਗਈ ਹੈ। ਕਹਿੰਦੇ ਹੁੰਦੇ ਨੇ, ਵੀ ਆਸਮਾਨ ਤੋਂ ਡਿੱਗਿਆ, ਖਜੂਰ 'ਚ ਅਟਕਿਆ, ਸਾਡੀ ਤਾਂ ਉਹ ਹਾਲਤ ਹੋਈ ਹੈ। ਕਿੱਥੋਂ ਯਾਰ ਖਰਚੇ ਪੂਰੇ ਕਰ ਲਾਂਗੇ, ਕਿੱਥੋਂ ਠੇਕੇ ਪੂਰੇ ਕਰ ਲਾਂਗੇ? ਤਕਰੀਬਨ 70% ਕਿਸਾਨ ਜਿਹੜੇ ਨੇ ਨਾ, ਉਹ ਠੇਕਿਆਂ ਵਾਲੇ ਨੇ। ਤੇ ਰਹੀ ਗੱਲ, ਮੈਂ ਯੂਟਿਊਬਰਾਂ ਨੂੰ ਵੀ ਕਹਿਣਾ, ਭਰਾਵੋ, ਜੇ ਕਿਤੇ ਝਾੜ ਵੱਧ ਨਿਕਲ ਜਾਂਦਾ ਹੁੰਦਾ ਨਾ, ਬਹੁਤਾ ਨਾ ਰੌਲਾ ਪਾਇਆ ਕਰੋ, ਨਾ ਇੰਨਾ ਘਸਮਾਨ ਪਾਇਆ ਕਰੋ। ਆਹ ਵੀ ਚੀਜ਼ਾਂ ਦਿਖਾ ਦਿਆ ਕਰੋ ਵੀ ਕਿਸਾਨ, ਆਹ ਵੀ ਹਾਲਾਤ ਨੇ ਕਿਸਾਨ ਦੇ। ਇਹ ਨਾ ਦਿਖਾ ਦਿਆ ਕਰੋ ਵੀ 40-40 ਕੁਆਂਟਲ, 45, 42-42 ਕੁਆਂਟਲ ਝੋਨਾ ਨਿਕਲਦਾ ਪਿਆ। ਤੁਸੀਂ ਪ੍ਰਮੋਟ ਕਰੀ ਜਾਂਦੇ ਹੋ ਬੀਜਾਂ ਨੂੰ। ਆਹ ਚੀਜ਼ ਦੇਖ ਕੇ ਦੱਸੋ ਮੈਨੂੰ, ਇੱਥੇ ਨਿਕਲਦਾ ਪਿਆ 35-40 ਕੁਆਂਟਲ ਝੋਨਾ? ਖੇਤ ਗੇੜਾ ਮਾਰਨ ਨੂੰ ਦਿਲ ਨਹੀਂ ਕਰਦਾ ਭਰਾਵੋ। ਆਹ ਤਾਂ ਸਿਰਫ ਇੱਕ ਮਜਬੂਰੀ ਬਸ, ਜਿਹੜੇ ਕੰਮ 'ਚ ਪਏ ਹੋਏ ਆ, ਕੰਮ ਕਰਨੇ ਹੀ ਕਰਨੇ ਨੇ। ਲਓ ਜੀ, ਚੱਲਦਾ ਪਿਆ ਕੰਮ, ਵੱਢਦੇ ਆ ਪਏ PR 131। ਇਹ ਭਰਾਵੋ ਬੀਜ ਆਪਣੇ ਘਰ ਦਾ ਸੀ। ਇਹ ਬੀਜ ਪੂਰਾ ਐਨ ਅੜ ਕੇ ਨਿਕਲਿਆ। ਇਹਦਾ ਝਾੜ ਤਾਂ ਠੀਕ ਲੱਗਦਾ। ਜਿਹੜਾ ਯੂਨੀਵਰਸਿਟੀ ਵਾਲਾ ਬੀਜ ਸੀ, ਉਹਨੇ ਕੰਮ ਜ਼ਿਆਦਾ ਖਰਾਬ ਕਰਤਾ। 2 ਕਿੱਲਿਆਂ ਦੇ ਵਿੱਚ ਉਹਦਾ ਨਿਕਲ ਵੀ ਮੈਨੂੰ ਲੱਗਦਾ 2-3 ਕੁਆਂਟਲ 31। ਚਲੋ, ਜੋ ਪਰਮਾਤਮਾ ਨੇ ਕਰਿਆ ਠੀਕ ਹੀ ਠੀਕ ਹੈ। ਲੈ ਵੀ ਮਿੱਤਰੋ, ਅੱਜ ਹੁਣ 31 ਵੱਢਣੇ ਆ ਪਏ ਫੇਰ ਦੁਬਾਰਾ। ਤੇ ਇਹ 31 ਆਪਣੇ ਘਰ ਦਾ ਬੀਜ ਸੀ। ਚਲੋ, ਜੋ ਮਾਲਕ ਨੇ ਦੇਣਾ, ਜੀਰੀ ਭਾਵੇਂ ਘੱਟ ਨਿਕਲਦੀ ਏ ਪਈ, ਪਰ ਆਹ ਚੀਜ਼ ਦੇਖੋ, ਮਾਤਾ ਸਾਡੀ ਬਣਾ ਕੇ ਲਿਆਈ ਏ ਕੜਾਹ, ਨਾਲ ਗੋਭੀ ਦੀ ਸਬਜ਼ੀ ਦੇ ਨਾਲ ਦਹੀਂ ਬੂੰਦੀ। ਤੇ ਪਰਮਾਤਮਾ ਦਾ ਬਸ ਸ਼ੁਕਰੀਆ ਅਦਾ ਕਰਨੇ ਆ ਵੀ ਜੋ ਕੁਛ ਵੀ ਤੂੰ ਦਿੱਤਾ ਏ, ਬੜਾ ਕੁਛ ਦੇ ਦਿੱਤਾ। ਤੇ ਸਿਰਫ ਕਹਿ ਦਿੰਦੇ ਨੇ ਪਰਿਵਾਰਾਂ ਦੀ ਸੁੱਖ ਚਾਹੀਦੀ ਹੈ। ਇਹ ਸਿਲਸਿਲੇ ਤਾਂ ਚੱਲਦੇ ਰਹਿੰਦੇ ਨੇ, ਕਦੇ ਘਾਟੇ ਤੇ ਕਦੇ ਵਾਧੇ। ਲਓ ਬਾਈ, ਹੁਣ ਛਕਦੇ ਆਂ ਪ੍ਰਸ਼ਾਦਾ। ਦੁਪਹਿਰ ਦੇ ਵੱਜ ਗਏ ਨੇ 2। ਤੇ ਝੋਨੇ ਦਾ ਝਾੜ ਤੇ ਚਲੋ ਘੱਟ ਹੀ ਹੈ, ਕੋਈ ਗੱਲ ਨਹੀਂ।
ਹਾਂਜੀ, ਲਓ ਜੀ, ਅੱਜ ਭਰਾਵੋ ਸੱਤਵਾਂ ਦਿਨ ਹੈ ਝੋਨਾ ਵੱਢਣ ਦਾ ਤੇ ਅੱਜ ਆਪਾਂ ਵੱਢਦੇ ਆਂ ਬਈ ਪੀਲੀ ਪੂਛਾ। ਪਹਿਲਾਂ 4 ਕੁ ਕਿੱਲੇ ਵੱਢੇ ਸੀ, 5 ਕਿੱਲੇ 31 ਦੇ, ਤੇ ਹੁਣ ਵੱਢਦੇ ਆਂ ਬਈ ਆਪਾਂ ਪੀਲੀ ਪੂਛਾ। ਤੇ ਭਰਾਵੋ, ਪੀਲੀ ਪੂਛਾ ਨੇ ਮਾੜੀ ਜਿਹੀ ਰੌਣਕ ਲਾਈ ਹੈ। ਬਾਕੀ ਬੀਜਾਂ ਨੇ ਤਾਂ ਹਨੇਰੀਆਂ ਲਿਆਤੀਆਂ ਨੇ। ਲਓ ਜੀ, ਕਰ ਲਓ ਚੈੱਕ, ਕੋਈ ਹਲਦੀ ਨਹੀਂ ਇਹਨੂੰ, ਐਨ ਸਾਫ਼ ਹੈ ਦਾਣਾ। ਬਾਕੀ ਹੁਣ ਝਾੜ ਦੇਖੋ ਕਿੰਨਾ ਕੁ ਰਹਿੰਦਾ ਇਹਦਾ। ਹੁਣ ਆਪਣੇ ਪੀਲੀ ਪੂਛਾ ਹੀ ਰਹਿ ਗਈ ਹੈ ਵੱਢਣ ਵਾਲੀ ਸਾਰੇ, ਜਾਂ ਫਿਰ ਆਪਣੇ ਹੁਣ ਮੁੱਛਲ ਰਹਿ ਜਾਣੀ ਹੈ ਤੇ ਜਾਂ ਫਿਰ ਇੱਧਰ ਆ 1509 ਹੈ, ਇਹ ਹਲੇ ਹਰੀ ਹੈ, ਇਹ ਤੇ ਟਾਈਮ ਲਊਗੀ। ਇਹਨੇ ਤਾਂ ਨਵੰਬਰ ਦੀ ਘੱਟੋ ਘੱਟ ਵੀ 5-6 ਨਵੰਬਰ ਤੱਕ ਵੱਢੀ ਜਾਏਗੀ ਇਹ ਤਾਂ। ਲਓ ਬਈ ਮਿੱਤਰੋ, ਕਰੋ ਚੈੱਕ ਪੂਛਾ ਦੀ ਕੁਆਲਿਟੀ। ਇਹ ਝੋਨਾ ਮੀਂਹ ਤੋਂ ਬਾਅਦ ਨਿਸਰਿਆ ਨਾ, ਮੀਂਹ ਤੋਂ ਬਾਅਦ ਨਿਸਰਨ ਦਾ ਆਹੀ ਫਾਇਦਾ ਹੋਇਆ। ਇੱਕ ਤਾਂ ਇਹਦੇ 'ਚ ਕਾਲਾ ਦਾਣਾ ਨਹੀਂ ਬਿਲਕੁਲ ਵੀ ਹੋਇਆ, ਦੇਖੋ ਐਨ ਸਾਫ਼ ਪਿਆ ਨਾ, ਦਾਣੇ ਸੋਨੇ ਵਾਂਗ ਚਮਕਦੇ ਨੇ ਪਏ। ਤੇ ਦੂਜੇ ਨੰਬਰ ਦੇ ਉੱਤੇ ਇਹ ਝੋਨਾ ਨਮੀ ਪੂਰੀ ਰੱਖਦਾ। ਹਲੇ ਵੀ ਦੇਖ ਲਓ, ਕੋਈ ਕੋਈ ਦਾਣਾ ਇਹਦੀ ਜੜ੍ਹ ਦੇ ਵਿੱਚ ਹਰਾ ਏ। ਆਹ ਹਰੇਪਨ ਦੀ ਉਹ ਹੈ, ਹਲੇ ਵੀ ਦਾਣਾ ਜਿਹੜਾ ਪਿਲਕ ਦੇ ਉੱਤੇ ਹੈ, ਹਰਾ ਜਿਹਾ।
ਬਾਕੀ PR 100 ਇਹਦਾ, ਸੌਰੀ, ਪੀਲੀ ਪੂਛਾ ਦਾ ਆਪਾਂ ਝਾੜ ਜ਼ਰੂਰ ਸਾਂਝਾ ਕਰਾਂਗੇ ਤੁਹਾਡੇ ਨਾਲ।
ਹਾਂਜੀ, ਲਓ ਜੀ, ਚੱਲ ਪਿਆ ਸੀ ਆਪਣੇ ਫਿਰ ਬੇਲਰ ਗੱਠਾਂ ਬਣਾਉਣ ਵਾਲਾ। ਇਹ ਰਾਊਂਡ ਬੇਲਰ ਹੈ ਜੀ ਤੇ ਗੋਲ ਗੱਠਾਂ ਬਣਾ ਕੇ ਬਾਹਰ ਕੱਢਦਾ। ਸਪੀਡ ਇਹਦੀ ਕਾਫੀ ਜ਼ਿਆਦਾ ਏ ਤੇ ਟਰੈਕਟਰ ਇਹਦੇ ਉੱਤੇ ਹੈਗਾ ਪ੍ਰੀਤ 606549 ਤੇ ਬੇਲਰ ਇਹ ਹੈਗਾ ਕੈਲਾਸ਼ ਕੰਪਨੀ ਦਾ। ਇਹ ਹੈ ਬਾਹਰਲੀ ਤਕਨੀਕ ਹੀ ਹੈ, ਇਹ ਮੈਨੂੰ ਲੱਗਦਾ ਐਕਸਪੋਰਟ ਮਾਡਲ ਹੀ ਨੇ। ਤੇ ਵੈਸੇ ਤਾਂ ਇਹਨਾਂ ਦਾ ਮੋਰਿੰਡੇ ਦੇ ਕੋਲ ਵੀ ਬੜਾ ਤਗੜਾ ਪਲਾਂਟ ਹੈ ਕੈਲਾਸ਼ ਦਾ, ਮੈਨੂਫੈਕਚਰਿੰਗ ਇੱਥੇ ਵੀ ਹੁੰਦੀ ਹੈ ਇਹਨਾਂ ਦੀ। ਤੇ ਇਹ ਭਰਾਵੋ ਸਾਡੇ ਏਰੀਏ ਦੇ ਵਿੱਚ 11 ਬੇਲਰ ਤੇ 11 ਹੀ ਟਰੈਕਟਰ ਆਏ ਨੇ ਪ੍ਰੀਤ। ਤੇ ਟਰੈਕਟਰ ਵੈਸੇ ਇਹਦੇ ਤੇ ਜ਼ਿਆਦਾ ਕਾਮਯਾਬ ਨਹੀਂ ਹੋਇਆ ਹੈਗਾ, ਕਿਉਂਕਿ ਟਰੈਕਟਰ ਥੋੜ੍ਹਾ ਜਿਹਾ ਛੋਟਾ ਹੈ। ਟਰੈਕਟਰ ਇਹਨੂੰ ਚਾਹੀਦਾ 75 ਤੋਂ 90 ਹਾਰਸ ਪਾਵਰ ਦਾ ਘੱਟੋ ਘੱਟ। ਇਹ ਟਰੈਕਟਰ ਨਾ ਗਰਮ ਹੁੰਦਾ ਇਹਦੇ ਤੇ। ਇਹ ਤਕਰੀਬਨ 65 ਕੁ ਹਾਰਸ ਪਾਵਰ ਦਾ ਟਰੈਕਟਰ ਹੈ ਜੀ ਇਹ। ਤਾਂ ਕਰਕੇ ਇਹਦਾ ਤਾਮਜਾਮ ਜਿਹਾ ਅੱਗੋਂ ਖੋਲ੍ਹਿਆ ਹੋਇਆ, ਜਾਲੀਆਂ ਜੂਲੀਆਂ ਜਿਹੀਆਂ ਖੋਲ੍ਹੀਆਂ। ਟਰੈਕਟਰ ਬਿਲਕੁਲ ਬ੍ਰੈਂਡ ਨਿਊ ਟਰੈਕਟਰ ਨੇ ਤੇ ਬ੍ਰੈਂਡ ਨਿਊ ਹੀ ਇਹ ਮਤਲਬ ਬੇਲਰ ਨੇ। ਪਿਛਲੀ ਵਾਰ ਬੇਲਰ ਇਹ ਆਪਣੇ ਛੋਟੇ ਸੀ, ਆਪਣੇ ਏਰੀਏ ਦੇ ਵਿੱਚ ਚੱਲਦੇ, ਮਤਲਬ ਹੈ ਤਾਂ ਉਹ ਵੀ ਰਾਊਂਡ ਬੇਲਰ ਹੀ ਸੀ, ਪਰ ਉਹ ਛੋਟੇ ਸੀ, ਉਹਨਾਂ 'ਚ ਦਿੱਕਤ ਬੜੀ ਆਉਂਦੀ ਸੀ ਤੇ ਫਿਰ ਉਹ ਮੈਨੂੰ ਲੱਗਦਾ ਉਹ ਵਾਪਸੀ ਕਰਤੇ ਨੇ ਕੰਪਨੀ ਨੂੰ। ਤੇ ਭਰਾਵੋ, ਆਪਾਂ ਅੱਧ ਪਚੱਧ ਜਿਹੜਾ ਇਹ ਗੱਠਾਂ ਬਣਵਾਵਾਂਗੇ, ਕੁਛ ਵਿੱਚ ਆਪਾਂ ਵਿੱਚ ਹਰ ਲਾ ਤਾ ਰੂਟਾਵੇਟਰ ਦੇ ਨਾਲ, ਤੇ ਕੁਛ ਭਰਾਵੋ ਆਪਾਂ ਹੈਪੀ ਸੀਡਰ ਦੇ ਨਾਲ ਬਿਜਾਈ ਕਰ ਦਿਆਂਗੇ ਕਣਕ ਦੀ। ਤੇ ਬਾਕੀ ਥੋੜ੍ਹਾ ਜਿਹਾ ਇਹ ਚੱਕਰ ਹੈ ਵੀ ਜੇ ਮੰਨ ਲਓ ਕਿ ਜੀਰੀ ਜੂਰੀ ਠੀਕ ਨਿਕਲ ਜਾਂਦੀ, ਫਿਰ ਆਪਾਂ ਸਾਰਾ ਹੀ ਚਾਹੇ ਵਿੱਚ ਲਾ ਦਿੰਦੇ, ਪਰ ਐਤਕੀ ਝੋਨਿਆਂ ਦਾ ਝਾੜ ਕਾਫੀ ਜ਼ਿਆਦਾ ਘੱਟ ਹੈ, ਉਹਦੇ ਕਰਕੇ ਫਿਰ ਕਾਫੀ ਬਜਟ ਹਿੱਲ ਜਾਣਾ, ਕਿਉਂਕਿ ਖਰਚਾ ਕਾਫੀ ਜ਼ਿਆਦਾ ਹੋ ਗਿਆ। ਫਿਰ ਠੇਕੇ ਵੀ ਪੂਰੇ ਕਰਨੇ ਨੇ, ਹੋਰ ਵੀ ਬੜੇ ਖਰਚੇ ਨੇ, ਦਵਾਈਆਂ ਦੇ ਵੀ ਪੈਸੇ ਨੇ, ਹੋਰ ਵੀ ਕਈ ਚੀਜ਼ਾਂ ਦੇ, ਹੈ ਨਾ, ਖਰਚੇ ਹੁੰਦੇ ਨੇ, ਤੇ ਅਗਾਂਹ ਕਣਕ ਦੀ ਬਿਜਾਈ ਵੀ ਕਰਨੀ ਹੈ। ਤਾਂ ਕਰਕੇ ਭਰਾਵੋ ਫਿਰ ਸਿਸਟਮ ਜ਼ਿਆਦਾ ਹਿੱਲ ਜਾਂਦਾ।
ਤੇ ਹੁਣ ਕੁਛ ਆਪਾਂ ਗੱਠਾਂ ਬਣਵਾ ਦੇਣੀਆਂ ਨੇ। ਤੇ ਬਾਕੀ ਆਹ 3-4 ਦਿਨ ਹੋ ਗਏ ਨੇ ਜਿੱਥੋਂ ਬੜਾ ਮਨ ਡਰਦਾ ਹੈ ਵੀ ਪੂਰਾ ਚੱਲ ਪਿਆ ਹੁਣ ਤੇ ਫਿਰ ਬਿਜਾਈ ਜ਼ਿਆਦਾ ਲੇਟ ਹੋ ਜਾਏਗੀ, ਹੈ ਨਾ। ਤੇ ਜਿਹੜੇ ਪਰਾਲੀ ਆਪਾਂ ਵਿੱਚ ਵਾਹੁੰਦੇ ਹਾਂ, ਇਹ ਖੇਤ ਥੋੜ੍ਹੇ ਜਿਹੇ ਵੱਤਰ ਲੇਟ ਆਉਂਦੇ ਹੁੰਦੇ ਨੇ ਫਿਰ, ਹੈ ਨਾ, ਫੋਲ ਫੋਲ ਕੇ ਬੀਜਣੇ ਪੈਂਦੇ ਨੇ। ਕਈ ਵਾਰ ਮੌਸਮ ਦਾ ਕੋਈ ਪਤਾ ਨਹੀਂ ਲੱਗਦਾ ਹੈਗਾ, ਮੌਸਮ ਕਈ ਵਾਰ 15-15 ਦਿਨ ਵੀ ਖੁੱਲ੍ਹਦਾ ਨਹੀਂ ਹੈਗਾ, ਮਤਲਬ ਪਚਵਾ ਨਹੀਂ ਚੱਲਦੀ, ਫਿਰ ਬੜੀ ਦਿੱਕਤ ਹੋ ਜਾਂਦੀ ਹੈ। ਇਹ ਚੀਜ਼ਾਂ ਤੋਂ ਮਨ ਡਰਦਾ ਹੈ। ਅੱਗੇ ਹੀ ਆਪਾਂ ਝੋਨੇ ਤੋਂ ਤਾਂ ਹੱਥ ਧੋਏ ਕੇ ਬੈਠੇ ਹੋਏ ਹਾਂ। ਕਈ ਏਰੀਆ ਦੇ ਵਿੱਚ ਹੜ੍ਹ ਆ ਗਏ, ਕਿਤੇ ਹੁਣ ਆਪਣਾ ਬੌਣੇ ਬੂਟੇ ਰਹਿ ਗਏ, ਕਿਤੇ ਬੜੀ ਦਿੱਕਤ ਹੋਈ ਹੈ, ਹੈ ਨਾ। ਤਾਂ ਕਰਕੇ ਫਿਰ ਮਨ ਡਰਦਾ ਵੀ ਯਾਰ ਪਹਿਲਾਂ ਹੀ ਬੜਾ ਘਾਟਾ ਖਾਧਾ ਹੈ ਤੇ ਹੁਣ ਆਪਾਂ ਕਣਕ ਤਾਂ ਸਹੀ ਤਰੀਕੇ ਨਾਲ ਬੀਜ ਲਈਏ ਵੀ ਇਹ ਕੰਮ ਜੇ ਯਾਰ ਝਾੜ ਝੂੜ ਵਧੀਆ ਨਿਕਲਿਆ ਹੁੰਦਾ ਫਿਰ ਨਹੀਂ ਆਪਾਂ ਪਰਵਾਹ ਕਰਦੇ ਹੈਗੇ, ਪਰ ਹੁਣ ਬੜਾ ਮਨ ਡਰਦਾ ਪਿਆ ਇਸ ਚੀਜ਼ ਤੋਂ। ਤੇ ਤਾਂ ਕਰਕੇ ਫਿਰ ਹੁਣ ਡਿਸੀਜਨ ਲਿਆ ਸੀ ਵੀ ਰੀਪਰ ਮਾਰੀ ਜਾਂਦੇ ਹਾਂ ਪਏ ਤੇ ਆਪਾਂ ਕੁਛ ਗੱਠਾਂ ਬੰਨ ਕੀਤੀਆਂ ਤੇ ਕੁਛ ਬੰਨ੍ਹੀਆਂ ਜਾਣਗੀਆਂ ਜਿਵੇਂ ਜਿਵੇਂ ਚੱਲੀ ਜਾਏਗਾ ਸਿਸਟਮ। ਤੇ ਬਾਕੀ ਝੋਨੇ ਦਾ ਕੰਮ ਤਕਰੀਬਨ ਆਪਣਾ ਅੱਜ ਨਿਬੜ ਹੀ ਜਾਣਾ ਸ਼ਾਇਦ। ਬਾਕੀ ਦੇਖੋ ਜੇ ਕੱਲ੍ਹ ਦੀ ਦਿਹਾੜੀ ਲੱਗ ਗਈ ਤਾਂ ਫਿਰ ਕੱਲ੍ਹ ਨੂੰ ਸ਼ਾਇਦ ਨਿਬੜ ਜਾਏਗਾ ਆਪਣਾ ਕੰਮ। ਤੇ ਲਓ ਜੀ, ਤੁਸੀਂ ਕਰੋ ਚੈੱਕ ਬੇਲਰ। ਤੇ ਆਪਾਂ ਰੀਪਰ ਵੀ ਕੋਈ ਬਹੁਤਾ ਟਿਕਾ ਕੇ ਨਹੀਂ ਸੀ ਮਾਰਿਆ ਹੈਗਾ ਵੀ ਰੀਪਰ ਵੀ ਆਪਾਂ ਥੋੜ੍ਹਾ ਜਿਹਾ ਉੱਚੇ ਚੱਕ ਕੇ ਹੀ ਮਾਰਿਆ ਸੀ। ਤੇ ਆਪਾਂ ਨੂੰ ਸਿਰਫ ਉੱਪਰਲੀ ਲਿੱਦ ਲਿੱਦ ਇਕੱਠੀ ਕਰਵਾਉਣ ਦਾ ਮਤਲਬ ਹੈ, ਹੋਰ ਆਪਾਂ ਨੂੰ ਐਡਾ ਜ਼ਿਆਦਾ ਉਹ ਨਹੀਂ ਹੈ, ਸਫਾਈ ਵਾਲਾ ਕੋਈ ਨਹੀਂ ਕੰਮ। ਆਪਾਂ ਸੁਪਰ ਸੀਡਰ ਨਾਲ ਹੀ ਕਣਕ ਬੀਜਣੀ ਆ। ਆਪਾਂ ਦੇਖਾਂਗੇ ਹੁਣ ਇਹਨੂੰ ਇੱਕ ਪਾੜ ਪਾੜ ਹੈਰੋਂ ਦੀ ਮਾਰ ਕੇ ਤੇ ਇਹਨੂੰ ਆਪਾਂ ਰੌਣੀ ਕਰ ਦਿਆਂਗੇ। ਤੇ ਕਿੱਦਾਂ ਦਾ ਲੱਗਿਆ ਆਪਣੀ ਵੀਡੀਓ? ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਭਰਾਵੋ, ਚੈਨਲ ਨੂੰ ਜਿਹੜੇ ਭਰਾ ਨਵੇਂ ਨੇ ਸਬਸਕ੍ਰਾਈਬ ਜ਼ਰੂਰ ਕਰ ਲਵੋ। ਤੇ ਮਿਲਦੇ ਹਾਂ ਜੀ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਰੱਬ ਰਾਖਾ। ਕਰੋ ਚੈੱਕ ਤੁਸੀਂ ਬੇਲਰ।